ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਆਪਾਂ ਵੀ ਸਵੇਰੇ ਸਵੇਰੇ ਉੱਠ ਖੜ੍ਹੇ ਤੇ ਬਾਹਰ Parbhat feeri ਦੀ ਆਵਾਜ਼ ਆ ਰਹੀ ਸੀ ਤੇ ਆਪਾਂ ਵੀ ਮੈਂ ਕਿਹਾ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇ ਦਈਏ। ਸਾਡੇ ਸਿੱਖ ਧਰਮ ਦੇ ਮੋਢੀ ਧੰਨ ਧੰਨ ਸ੍ਰੀ Guru Nanak Dev ji ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ, ਸੰਗਤ ਨੂੰ ਜਿਹੜੀਆਂ ਵੀਡੀਓ ਵੇਖ ਰਹੀਆਂ, ਲੱਖ ਲੱਖ ਵਧਾਈਆਂ ਜੀ। ਫਿਰ ਆਪਾਂ ਮੈਂ ਕਿਹਾ ਆਪਾਂ ਬਾਹਰ ਧੁੰਦ ਬਹੁਤ ਆ ਤੇ ਆਪਾਂ ਉੱਤੋਂ ਦੀ ਕਮੀਜ਼ ਪਾ ਲਿਆ ਤੇ ਨਾਲੇ ਆਪਾਂ ਸੈਰ ਕਰਨ ਜਾਣੀ ਆ। ਤੇ ਧੁੰਦ ਮਿੱਤਰੋ ਕਾਫੀ ਹੋ ਗਈ ਹੈ, ਠੰਡ ਵੀ ਹੈਗੀ ਹੈ। ਮੁੜ ਕੇ ਮੈਂ ਕਿਹਾ ਸਰੀਰ ਗਰਮ ਹੋ ਜਾਂਦਾ ਤੇ ਮੁੜ ਕੇ ਹਵਾ ਜਿਹੀ ਲੱਗਦੀ ਹੈ। ਤੇ ਆਹ ਤੁਹਾਨੂੰ ਦਿਖਾਉਣਾ, ਸਾਫਾ ਸੂਫਾ ਬੰਨ੍ਹ ਲਿਆ ਆਪਾਂ ਪੂਰਾ, ਨਾਲੇ ਮੱਥਾ ਟੇਕਾਂਗੇ। ਪਰ ਆ ਰਹੇ ਆ ਬਾਹਰ ਸੰਗਤ ਪੂਰੀ ਤੇ ਤੁਹਾਨੂੰ ਵੀ ਕਰਾਉਂਦੇ ਆ, ਘਰੇ ਬੈਠੇ ਨਹੀਂ ਆਏ ਤੁਹਾਨੂੰ ਦਿਖਾਉਣਾ, ਪਹਿਲਾਂ ਧੁੰਦ ਦਿਖਾਉਣਾ, ਆ ਜਾਓ। ਲੈ ਦੇਖੋ, ਪੂਰਾ ਕੁਛ ਨਹੀਂ ਦੀਂਹਦਾ ਮਿੱਤਰੋ। ਤੇ ਆਪਾਂ ਫਿਰ ਮੈਂ ਗੇਟ ਖੋਲ੍ਹਿਆ ਗਏ, ਮੁੜ ਕੇ ਸੰਗਤ ਦੇ ਦਰਸ਼ਨ ਵੀ ਕਰਾਉਂਦੇ ਆ ਤੁਹਾਨੂੰ ਸਾਰਿਆਂ ਦੇ। ਸਾਰੇ ਪਿੰਡ ਦੀ Parbhat feeri ਚੱਲੀ ਹੈ। ਅੱਜ ਲਾਸਟ ਦਿਨ ਹੈ Guru Nanak Dev ji ਦੇ ਜਨਮ ਦਿਨ ਜੀ ਤੇ ਤੁਹਾਨੂੰ ਫੇਰ ਤੋਂ ਲੱਖ ਲੱਖ ਵਧਾਈਆਂ ਮਿੱਤਰੋ। ਤੇ ਆਓ ਦੇਖੋ, ਆ ਜਾਓ, ਮਾਤਾ ਨੂੰ ਵੀ ਸੱਦ ਲਿਆ ਮੈਂ। ਲਓ ਜੀ, ਕਰ ਲਓ ਦਰਸ਼ਨ ਮਿੱਤਰੋ ਤੇ ਆਪਾਂ ਵੀ ਮੱਥਾ ਟੇਕ ਲਈਏ, ਕਿਉਂਕਿ ਸਾਡੇ ਘਰਾਂ ਵੈਰੋਕੇ ਰੋਡ ਲਈ ਆਏ ਸੀਗੇ ਸਾਰੇ ਸੰਗਤ ਤੇ ਆਪਾਂ ਵੀ ਮੱਥਾ ਟੇਕ ਲਿਆ। ਤੇ ਆਓ ਤੁਹਾਨੂੰ ਕਰਾਉਣਾ ਦਰਸ਼ਨ। ਲਓ ਵੀ ਮਿੱਤਰੋ, ਗੱਲ ਸ਼ਰਧਾ ਤੇ ਪਿਆਰ ਦੀ ਹੁੰਦੀ ਹੈ ਮਿੱਤਰੋ। ਇੰਨੀ ਧੁੰਦ ਦੇ ਵਿੱਚ ਵੀ ਕਿੰਨੀ ਸੰਗਤ ਦੇਖ ਲਓ, ਕਿੰਨੀ ਸ਼ਰਧਾ ਦੇ ਨਾਲ ਵਾਹਿਗੁਰੂ ਦਾ ਨਾਮ ਜਪਦੇ ਹੋਏ ਤੇ ਪੂਰੇ ਪਿੰਡ ਦੇ ਵਿੱਚ ਚਲੋ ਦਰਸ਼ਨ ਦਿੱਤੇ, ਅਸੀਂ ਵੀ ਮਤਲਬ ਕੀਤੇ ਸਾਰੀ ਸੰਗਤ ਦੇ ਦਰਸ਼ਨ। ਤੇ ਮੈਂ ਕਿਹਾ ਮਾਤਾ ਚਲ ਆਪਾਂ ਵੀ ਦਰਸ਼ਨ ਕਰੀਏ ਤੇ ਆਪਾਂ ਹੁਣ ਦਰਸ਼ਨ ਕਰਕੇ ਚੱਲੀਏ ਘਰ ਨੂੰ ਅੰਦਰ।
ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੇੜਾ ਕੱਢਣ। ਲਓ ਜੀ, ਫਿਰ ਤੋਂ ਤੁਹਾਨੂੰ ਸਾਰਿਆਂ ਨੂੰ Guru Nanak Dev ji ਦੇ ਲੱਖ ਲੱਖ ਵਧਾਈਆਂ ਜਨਮ ਦਿਨ ਦੀਆਂ। ਲਓ ਵੀ ਆਪਾਂ ਵੀ ਡੇਲੀ ਰੂਟੀਨ ਵਾਂਗੂ ਜਾਂਦੇ ਹਾਂ ਸੈਰ ਕਰਨ ਲਈ ਤੇ ਬੂਟ ਬਾਟ ਕੱਸ ਲਈਏ ਆਪਾਂ। ਤੇ ਮਾਤਾ ਨੂੰ ਕਿਹਾ ਭਾਈ ਥੋੜ੍ਹਾ ਜਿਹਾ ਕੋਸਾ ਜਿਹਾ ਪਾਣੀ ਲਿਆ ਤੇ ਆਪਾਂ ਸੈਰ ਕਰਨ ਜਾਣਾ। ਤੇ ਆਪਾਂ ਓਨਾ ਟਾਈਮ ਬੂਟ ਬਾਟ ਪਾ ਲਈਏ ਤੇ ਪਾਣੀ ਦਾ ਗਲਾਸ ਪੀਤਾ, ਲਿਆ ਕੇ ਪੀਵਾਂਗੇ ਤੇ ਮੁੜ ਕੇ ਜਾਵਾਂਗੇ ਐਕਸਰਸਾਈਜ਼ ਸੈਰ ਕਰਨ। ਇਹਨੇ ਨਾਲ ਆਪਾਂ ਕਿਹੜਾ ਮਸਲ ਮੁਸਲ ਬਣਾਉਣੇ ਆ, ਸਿਰਫ ਸੈਰ ਕਰਕੇ ਸਰੀਰ ਸੈੱਟ ਰਹਿੰਦਾ। ਇਹਨੇ ਨਾਲ ਪਾਣੀ ਪੀਤਾ ਤੇ ਆਪਾਂ ਨਿਕਲ ਗਏ ਸੈਰ ਲਈ ਨੂੰ। ਓਕੇ ਬਾਏ ਮਿੱਤਰੋ, ਕਿਵੇਂ ਲੱਗੀ ਵੀਡੀਓ ਤੁਹਾਨੂੰ? ਨਾਲੇ ਸਵੇਰੇ ਸਵੇਰੇ ਦਰਸ਼ਨ ਕਰਾਏ। Bye bye.